ਅੱਜ ਦੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਿਓ ਤੇ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੁਣ ਤੱਕ ਦੀਆਂ ਸਾਰੀਆਂ ਅਪਡੇਟਸ ਦੇਣ ਜਾ ਰਹੇ ਹਾਂ immigration ਨੂੰ ਲੈ ਕੇ। ਜਾਂ ਤੁਸੀਂ ਜੇਕਰ ਨਵੇਂ ਬੱਚੇ ਆਏ ਹੋ ਇੱਥੇ, student ਆਏ ਹੋਗੇ, ਤੁਹਾਨੂੰ ਪਤਾ ਨਹੀਂ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ, ਕਿੰਨੇ ਘੰਟੇ ਕੰਮ ਕਰ ਸਕਦੇ ਹੋ, ਡਰੋਪ 'ਚ ਕਰ ਸਕਦੇ ਹੋ, ਨਹੀਂ ਕਰ ਸਕਦੇ, ਸਾਰਾ ਕੁਝ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗਾ। ਪਰ ਜੇਕਰ ਤੁਸੀਂ ਨਵੇਂ ਹੋ ਚੈਨਲ ਤੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂਗੇ students ਕਿੰਨੇ ਆਵਰਸ ਕੰਮ ਕਰ ਸਕਦੇ ਆ। ਪਹਿਲਾਂ ਕੀ ਸੀ, ਕੀ ਨਹੀਂ ਸੀਗਾ, ਉਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ ਕਿਉਂਕਿ ਉਹ ਪਾਸਟ ਸੀਗਾ। ਫਿਊਚਰ ਦੇ ਵਿੱਚ ਤੇ ਪ੍ਰੈਜ਼ੈਂਟ ਦੇ ਵਿੱਚ ਕੀ ਚੱਲ ਰਿਹਾ ਹੈਗਾ। ਸੋ ਜਿਹੜੇ ਨਵੇਂ ਬੱਚੇ ਹੈਗੇ, ਜਦੋਂ ਤੁਸੀਂ ਸਟੱਡੀ ਪਰਮਿਟ ਤੇ ਆਉਣੇ ਆ ਤਾਂ ਤੁਹਾਨੂੰ ਹੁਣ 20 ਘੰਟੇ ਅਲਾਉ ਕੀਤਾ ਹੋਇਆ ਵਾ ਕੰਮ ਕਰਨਾ, ਠੀਕ ਆ। ਤੁਸੀਂ 20 ਘੰਟੇ ਕੰਮ ਕਰ ਸਕਦੇ ਹੋਗੇ। ਜਦੋਂ ਸੈਪਟੰਬਰ ਆਉਣਾ ਗਾ, ਕਿਉਂਕਿ ਹਜੇ ਉਹਨਾਂ ਨੇ ਕੁਝ ਵੀ ਇੰਪਲੀਮੈਂਟ ਨਹੀਂ ਕੀਤਾ ਹੋਇਆ। ਸੋ ਮਾਰਕ ਮਿਲਰ ਜਿਹੜਾ immigration ਮਿਨਿਸਟਰ ਹੈਗਾ, ਉਹਨੇ ਕਿਹਾ ਗਾ ਕਿ ਸੈਪਟੰਬਰ ਤੋਂ ਅਸੀਂ ਘੰਟੇ ਵਧਾਵਾਂਗੇ ਤੇ 30 ਘੰਟੇ ਕਰਾਂਗੇ, ਪਰ ਕੀਤਾ ਕੁਛ ਨਹੀਂ, ਸਿਰਫ 20 ਘੰਟੇ ਕੰਮ ਆ। ਸੋ ਇਹ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਉਸ ਤੋਂ ਇਲਾਵਾ ਬਹੁਤ ਸਾਰੇ ਬੱਚੇ ਕਹਿੰਦੇ ਆ ਵੀ ਹੁਣ ਸਾਡਾ ਡਰੋਪ ਆਗਾ, ਡਰੋਪ 'ਚ ਕਿੰਨੇ ਘੰਟੇ ਕੰਮ ਕਰ ਸਕਦੇ ਆ? ਜਦੋਂ ਆਪਾਂ ਨੂੰ ਕਾਲਜ ਦੇ ਵਿੱਚ ਡਰੋਪ ਮਿਲਦਾ ਗਾ, ਦੋ ਸਮੈਸਟਰ ਆਪਾਂ ਕੰਪਲੀਟ ਕਰ ਲਏ, ਤੀਜਾ ਆਪਾਂ ਨੂੰ ਕਾਲਜ ਨੇ ਡਰੋਪ ਦਿੱਤਾ ਹੋਇਆ, ਤਾਂ ਉਸ 4 ਮਹੀਨਿਆਂ ਦੇ ਡਰੋਪ ਦੇ ਵਿੱਚ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਉਹਦੀ ਕੋਈ ਲਿਮਿਟ ਨਹੀਂ ਹੈਗੀ। ਕੋਈ ਬੱਚੇ ਸੋਚਦੇ ਨੇ ਕਿ ਅਸੀਂ 40 ਘੰਟੇ ਕਰ ਸਕਦੇ ਹਾਂ, 60 ਘੰਟੇ, ਨਹੀਂ, ਉਹਦੀ ਕੋਈ ਲਿਮਿਟ ਨਹੀਂ, ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਉਸ ਤੋਂ ਇਲਾਵਾ ਬਹੁਤ ਸਾਰੇ ਬੱਚਿਆਂ ਦਾ ਸਵਾਲ ਇਹ ਹੁੰਦਾ ਵੀ ਜਦੋਂ ਸਾਡਾ ਇੱਕ ਸਮੈਸਟਰ ਕੰਪਲੀਟ ਹੁੰਦਾ ਗਾ, ਉਸ ਤੋਂ ਬਾਅਦ ਜਿਹੜਾ ਸੈਕਿੰਡ ਸਮੈਸਟਰ ਸਾਡਾ ਸਟਾਰਟ ਹੁੰਦਾ, ਤਾਂ ਉਹਦੇ ਬਿਟਵੀਨ ਵੀ ਸਾਨੂੰ 7-8 ਕਹਿ ਲਓ ਦਿਨਾਂ ਦੇ ਜਾਂ ਕਹਿ ਲਓ 2 ਵੀਕਾਂ ਦੀਆਂ ਛੁੱਟੀਆਂ ਹੁੰਦੀਆਂ ਨੇ, ਉਹਦੇ ਵਿੱਚ ਕਿੰਨਾ ਕੰਮ ਕਰ ਸਕਦੇ ਆ? ਉਹਦੇ ਵਿੱਚ ਵੀ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ, ਕੁਝ ਬੱਚਿਆਂ ਦੇ ਇਹ ਕੁਐਸਚਨ ਹੁੰਦੇ ਆ ਵੀ ਸਾਡਾ ਸਪਲੀ ਆ ਗਈ ਸੀ, ਸਾਡੀ ਸਪਲੀ ਆਉਣ ਤੋਂ ਬਾਅਦ ਅਸੀਂ ਇੱਕ ਸਬਜੈਕਟ ਜਾਂ ਦੋ ਸਬਜੈਕਟ ਚੱਕ ਲਏ, ਕਾਲਜ ਨੇ ਸਾਨੂੰ ਪਾਰਟ ਟਾਈਮ ਕਰਤਾ, ਸੋ ਐਜ਼ ਏ ਪਾਰਟ ਟਾਈਮ ਅਸੀਂ ਕਿੰਨੇ ਘੰਟੇ ਕੰਮ ਕਰ ਸਕਦੇ ਹਾਂ? immigration ਦੀ ਵੈਬਸਾਈਟ ਦੇ ਹਵਾਲੇ ਦੇ ਨਾਲ ਮੈਂ ਤੁਹਾਨੂੰ ਇਹ ਸਾਰੀ ਇਨਫੋਰਮੇਸ਼ਨ ਦੇ ਰਿਹਾ। ਉਹਦੇ ਤੇ ਇਹ ਚੀਜ਼ ਮੈਂਸ਼ਨ ਕੀਤੀ ਹੋਈ ਆ ਵੀ ਜੇ ਤਾਂ ਤੁਹਾਡਾ ਇਨ ਬਿਟਵੀਨ, ਸਪੋਜ਼ ਤੁਹਾਡੇ ਦੋ ਸਮੈਸਟਰ ਸੀਗੇ, ਦੋ ਸਮੈਸਟਰ ਬਾਅਦ ਤੁਹਾਡੇ ਦੂਜੇ ਸਮੈਸਟਰ ਬਾਅਦ ਤੁਹਾਡਾ ਡਰੋਪ ਸੀਗਾ, ਬਟ ਦੂਜੇ ਸਮੈਸਟਰ 'ਚ ਤੁਹਾਡੀ ਸਪਲੀ ਆ ਗਈ ਹੈ, ਤੁਸੀਂ ਉਹ ਸਪਲੀ ਤੀਜੇ ਸਮੈਸਟਰ ਆਪਣੇ ਡਰੋਪ ਦੇ ਵਿੱਚ ਚੱਕੀ ਆ ਤੇ ਤੁਸੀਂ ਪਾਰਟ ਟਾਈਮ student ਕੰਸੀਡਰ ਹੁੰਦੇ ਹੋ। ਉਸ ਟਾਈਮ ਤੇ ਤੁਸੀਂ ਕੰਮ ਨਹੀਂ ਕਰ ਸਕਦੇਗੇ, ਬਿਲਕੁਲ ਨਹੀਂ ਕਰ ਸਕਦੇ ਜੇ ਤੁਸੀਂ ਪਾਰਟ ਟਾਈਮ student ਹੋ। ਬਟ ਜੇ ਤੁਹਾਡੀ ਸਪਲੀ ਸਮਝ ਲਓ ਚੌਥੇ ਸਮੈਸਟਰ 'ਚ ਆਈ ਹੈ ਤੇ ਤੁਹਾਡਾ ਇੱਕ ਸਮੈਸਟਰ ਵੱਧ ਗਿਆ, ਪੰਜਵਾਂ ਸਮੈਸਟਰ ਤੁਹਾਡਾ ਸ਼ੁਰੂ ਹੋ ਗਿਆ, ਤੁਸੀਂ ਉਹਦੇ ਵਿੱਚ ਪਾਰਟ ਟਾਈਮ ਜਿਹੜਾ ਗਾ ਕੰਮ ਕਰ ਰਹੇ ਹੋ, ਫਿਰ ਤੁਸੀਂ ਪਾਰਟ ਟਾਈਮ ਜਿਹੜਾ ਕੰਮ ਕਰ ਸਕਦੇ ਹੋ as a student.
Second students the question ਇਹ ਹੁੰਦਾ ਵਾ ਕਿ ਜਦੋਂ ਅਸੀਂ ਵਰਕ ਪਰਮਿਟ ਅਪਲਾਈ ਕਰਨਾ ਹੁੰਦਾ ਵਾ ਉਦੋਂ, ਜਾਂ ਜਦੋਂ ਅਸੀਂ ਵਰਕ ਪਰਮਿਟ ਅਪਲਾਈ ਕਰ ਦਿੰਦੇ ਆ ਉਦੋਂ ਅਸੀਂ ਕਿੰਨੇ ਘੰਟੇ ਕੰਮ ਕਰ ਸਕਦੇ ਆ? ਸੋ ਜਿੰਨਾ ਟਾਈਮ ਤੁਹਾਨੂੰ ਤੁਹਾਡਾ ਕੰਪਲੀਸ਼ਨ ਲੈਟਰ ਨਹੀਂ ਕਾਲਜ ਵੱਲੋਂ ਮਿਲਿਆ, ਤੁਸੀਂ student ਹੁੰਦੇ ਹੋ ਤੇ ਤੁਸੀਂ 20 ਘੰਟੇ ਕੰਮ ਕਰਨਾ ਵਾ। ਜਦੋਂ ਕੰਪਲੀਸ਼ਨ ਲੈਟਰ ਮਿਲ ਗਿਆ, ਤੁਸੀਂ ਵਰਕ ਪਰਮਿਟ ਅਪਲਾਈ ਕਰ ਦਿੱਤਾ, then ਤੁਸੀਂ ਫੁੱਲ ਟਾਈਮ ਜਿਹੜਾ ਉਹ ਕੰਮ ਕਰ ਸਕਦੇ ਹੋ।
ਇੱਕ ਚੀਜ਼ ਮੈਂ ਹੋਰ ਇੱਥੇ ਥੋੜ੍ਹੀ ਜਿਹੀ ਕਲੈਰੀਫਾਈ ਕਰਨੀ ਆ ਕਿ ਬਹੁਤ ਸਾਰੇ ਬੱਚੇ ਆ ਇਹ ਕਹਿੰਦੇ ਆ ਵੀ ਸਾਨੂੰ ਇੱਕ immigration ਵੱਲੋਂ ਐਕਸਟੈਂਸ਼ਨ ਆਉਂਦੀ ਹੁੰਦੀ ਹੈਗੀ, ਕਨਫਰਮੇਸ਼ਨ ਆਉਂਦੀ ਹੁੰਦੀ ਹੈਗੀ, ਜਦੋਂ ਅਸੀਂ ਵਰਕ ਪਰਮਿਟ ਅਪਲਾਈ ਕਰਦੇ ਹਾਂ, ਅਸੀਂ ਫੇਰ ਕੰਮ ਕਰ ਸਕਦੇ ਹਾਂ। ਸੋ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਆਪਾਂ ਆਪਣਾ ਵਰਕ ਪਰਮਿਟ ਅਪਲਾਈ ਕਰਤਾ, ਇੱਕ ਤਾਂ ਉਹ ਕਨਫਰਮੇਸ਼ਨ ਹੁੰਦੀ ਆ ਵੀ ਤੁਹਾਡੀ ਜਿਹੜੀ ਫਾਈਲ ਆ ਉਹ ਸਬਮਿਟ ਹੋ ਗਈ ਆ, ਤੁਸੀਂ ਉਸੇ ਟਾਈਮ ਤੋਂ ਹੀ ਫੁੱਲ ਟਾਈਮ ਕੰਮ ਕਰਨ ਦੇ ਲਈ ਐਲੀਜੀਬਲ ਹੋ ਜਾਂਦੇ ਹੋਗੇ। ਪਰ ਜਦੋਂ ਕੁਛ ਕੁ ਟਾਈਮ ਬਾਅਦ ਆਪਾਂ ਨੂੰ ਇੱਕ ਐਕਸਟੈਂਸ਼ਨ ਆਉਂਦੀ ਹੁੰਦੀ ਹੈ, ਟੈਂਪਰੇਰੀ ਐਕਸਟੈਂਸ਼ਨ, ਜਿਹਦੇ ਵਿੱਚ ਲਿਖਿਆ ਹੁੰਦਾ ਵੀ ਤੁਹਾਨੂੰ 180 ਦਿਨਾਂ ਦੀ ਇੱਕ ਟੈਂਪਰੇਰੀ ਐਕਸਟੈਂਸ਼ਨ ਦਿੱਤੀ ਆ, ਜਾਂ ਜਿੰਨਾ ਟਾਈਮ ਤੁਹਾਡਾ ਫਾਈਨਲ ਡਿਸੀਜਨ ਨਹੀਂ ਆਉਂਦਾ ਉਨਾ ਟਾਈਮ ਤੁਸੀਂ ਸੇਮ ਕੰਡੀਸ਼ਨ ਦੇ ਵਿੱਚ ਫੁੱਲ ਟਾਈਮ ਕੰਮ ਕਰ ਸਕਦੇ ਹੋ। ਉਹ ਲੈਟਰ ਇੱਕ ਰੈਫਰੈਂਸ ਹੁੰਦੀ ਹੈ ਜਿਹੜੀ ਤੁਸੀਂ ਆਪਣੇ EMPLOYER ਨੂੰ ਦੇ ਸਕਦੇ ਹੋ, ਜੇਕਰ ਤੁਹਾਡਾ EMPLOYER ਤੁਹਾਡੇ ਤੋਂ ਮੰਗ ਰਿਹਾ ਵੀ ਮੈਨੂੰ ਆਪਣਾ ਸਟੇਟਸ ਦੇ। ਹੁਣ ਆਪਾਂ ਗੱਲ ਕਰਦੇ ਆਂਗੇ ਜਿਹੜੇ ਯੂਕੋਨ ਦੇ ਵਿੱਚ ਪਾਇਲਟ ਪ੍ਰੋਗਰਾਮ ਸੀਗਾ, PNP programme ਜਿਹੜਾ ਸੀਗਾ, ਉਹ ਪਾਊਜ਼ ਹੋ ਗਿਆ। ਇਕੱਲੇ ਯੂਕੋਨ ਨੇ ਨਹੀਂ, ਨੋਵਾ ਸਕੋਸ਼ੀਆ ਨੇ ਵੀ ਪਾਊਜ਼ ਕੀਤਾ ਗਾ, ਅਲਬਰਟਾ ਨੇ ਵੀ ਪਾਊਜ਼ ਕੀਤਾ। PI ਦੇ ਵਿੱਚ ਵੀ ਜਿਹੜੇ ਹੈਗੇ ਪੁਆਇੰਟ ਸਿਸਟਮ ਆਗੇ ਉਹ ਬਹੁਤ ਅੱਪ ਚਲੇ ਗਏ ਹੈਗੇ। ਸਸਕੈਚੁਅਨ ਨੇ ਪਿੱਛੇ ਜੇ ਬੰਦ ਕੀਤਾ। ਆਉਣ ਵਾਲਾ ਜਿਹੜਾ ਸਮਾਂ ਗਾ ਉਹ ਬਹੁਤ ਜ਼ਿਆਦਾ ਕਹਿ ਲਓ ਕਿ ਹਾਰਡ ਆਉਣ ਵਾਲਾ ਗਾ, ਕਿਉਂਕਿ ਪਤਾ ਹੀ ਨਹੀਂ ਹੈਗਾ ਵੀ ਉਹ ਬੱਚੇ ਹੁਣ ਸਾਰੇ ਭੱਜਦੇ ਆ, ਕੋਈ ਨੋਵਾ ਸਕੋਸ਼ੀਆ ਨੂੰ ਭੱਜਦਾ, ਯੂਕੋਨ ਨੂੰ ਤਾਂ ਕੋਈ ਪਹਿਲਾਂ ਜਾਂਦਾ ਹੀ ਨਹੀਂ ਸੀਗਾ, ਹੁਣ ਜਾਣ ਲੱਗੇ ਸੀਗੇ। ਉਹਨਾਂ ਨੂੰ ਸੀਗਾ ਵੀ ਸਾਰੇ ਪਾਸੇ PR ਔਖੀ ਆ, ਹੁਣ ਅਸੀਂ ਉੱਧਰ ਨੂੰ ਹੋ ਜਾਈਏ। ਪਰ ਉਹਨਾਂ ਦੇ ਕੋਟੇ ਹੈਗੇ, ਉਹਨਾਂ ਨੇ ਆਪਣੇ ਜਿਹੜੇ ਕੋਟੇ ਹੈਗੇ ਉਹ ਮੈਨੂੰ ਲੱਗਦਾ ਪੂਰੇ ਕਰ ਲਏ ਆ, ਜਿਹਦੇ ਕਰਕੇ ਹੁਣ ਉਹ ਪਾਊਜ਼ ਕਰੀ ਜਾਂਦੇ ਆ ਵੀ ਬੱਚਿਆਂ ਦਾ ਬਣੂ ਕੀ। ਜਿਹੜੇ ਬੱਚੇ ਆ ਜਿਨ੍ਹਾਂ ਦੀ ਤਾਦਾਦ ਜ਼ਿਆਦਾ ਪਲੱਸ 2 ਵਾਲੇ ਬੱਚਿਆਂ ਦੀ ਆ, ਉਹ ਸਿਰਫ PNP programs ਦੇ ਲਈ ਐਲੀਜੀਬਲ ਆ। ਸੋ ਜੇ ਆਪਾਂ ਓਂਟਾਰੀਓ ਦੀ PNP ਦੀ ਗੱਲ ਕਰੀਏ ਤਾਂ ਸਿਰਫ 2 ਡਰਾ ਆਇਆ ਇਸ ਸਾਲ ਦੇ ਵਿੱਚ, ਹਜੇ ਤੱਕ ਕੋਈ ਡਰਾ ਨਹੀਂ ਆਇਆ, ਆਲਮੋਸਟ 6-5 ਮਹੀਨੇ ਹੋ ਗਏ ਹੈਗੇ। ਸੋ ਬੱਚਿਆਂ ਦੇ ਲਈ ਬਹੁਤ ਔਖਾ ਹੋਇਆ ਪਿਆ। ਐਕਸਪ੍ਰੈਸ ਐਂਟਰੀ ਦੇ ਜਿਹੜੇ ਪੁਆਇੰਟਸ ਆ ਉਹਨਾਂ ਨੂੰ ਮੀਟ ਨਹੀਂ ਕਰ ਰਹੇ, ਬੱਚਿਆਂ ਦੇ ਜਿਹੜੇ ਵਰਕ ਪਰਮਿਟ ਆ ਉਹ ਐਕਸਪਾਇਰ ਹੋ ਰਹੇ ਆ। ਜਿਹੜਾ ਵਿਨੀਪੈਗ ਆ ਉੱਥੇ ਬੱਚਿਆਂ ਦੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਸੀਗੇ, ਉੱਥੇ ਕਾਫੀ ਧਰਨੇ ਲੱਗੇ ਹਨਾ। ਉਹਨਾਂ ਨੇ ਤਾਂ ਹੁਣ ਕਹਿ ਤਾ ਕਿ ਹਾਂਜੀ, ਜਿਨ੍ਹਾਂ ਬੱਚਿਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾਊਗੀ। ਹੁਣ ਗੱਲ ਆਉਂਦੀ ਆ ਕਿ ਜਿਹੜੇ ਬੱਚੇ ਓਂਟਾਰੀਓ ਦੇ ਵਿੱਚ ਰਹਿ ਰਹੇ ਆ ਉਹਨਾਂ ਦੇ ਵੀ ਵਰਕ ਪਰਮਿਟ ਐਕਸਪਾਇਰ ਹੋ ਰਹੇ ਹੈਗੇ, ਉਹ ਕਿੱਥੇ ਜਾਣ? ਸੋ ਸਿੱਧਾ ਜਿਹਾ ਮਤਲਬ ਇਹ ਆ ਵੀ LMIਆਂ ਵਿਕ ਰਹੀਆਂ ਨੇ, ਉਹਦੇ ਨਾਲ ਹੀ ਵਰਕ ਪਰਮਿਟ ਜਿਹੜੇ ਅੱਗੇ ਵੱਧ ਰਹੇ ਆ ਤੇ ਹਰ ਬੱਚੇ ਨੂੰ ਜਿਹੜਾ LMIA ਦੀ ਜਿਹੜੀ ਕੋਸਟ ਆ ਗਈ 30-35 ਹਜ਼ਾਰ ਡਾਲਰ ਦੇਣੀ ਪੈ ਰਹੀ ਹੈਗੀ। ਮਤਲਬ ਕਿ ਬਿਜ਼ਨਸਮੈਨ ਦਾ ਫਾਇਦਾ ਹੋ ਰਿਹਾ ਤੇ ਜਿਹੜੇ ਬੱਚੇ student ਆ ਜਿਨ੍ਹਾਂ ਨੇ ਇੰਨਾ ਇੰਨਾ ਟੈਕਸ ਪੇ ਕੀਤਾ ਗਾ, ਉਹਨਾਂ ਦਾ ਫਿਰ ਹਜੇ ਜਿਹੜਾ ਕਹਿ ਲਓ ਕਿ ਖੂਨ ਚੂਸਿਆ ਜਾ ਰਿਹਾ ਗਾ। ਸੋ ਇਸੇ ਕਰਕੇ ਹੁਣ ਫੇਰ ਇੱਥੇ ਗੈਦਰਿੰਗ ਹੋਣੀ ਹੈਗੀ। ਜੇਕਰ ਤੁਹਾਡੇ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਸਾਰਿਆਂ ਨੇ ਇਕੱਠੇ ਹੋਣਾ, ਯੂਨਿਟੀ ਬਣਾਓ ਹਨਾ, ਤਾਂ ਕਿ ਜਿਹੜੇ ਵਰਕ ਪਰਮਿਟ ਦੀ ਟੈਂਪਰੇਰੀ ਐਕਸਟੈਂਸ਼ਨ ਜਾਂ ਐਕਸਟੈਂਸ਼ਨ ਦਿੱਤੀ ਜਾਵੇ, ਕਿਉਂਕਿ ਟੈਕਸ ਪੇ ਕੀਤਾ ਹੋਇਆ ਆਪਾਂ ਨੂੰ ਗੌਰਮੈਂਟ ਨੂੰ, ਆਪਾਂ ਬਾਕੀ ਸਾਰੀਆਂ ਰਿਕੁਆਇਰਮੈਂਟਸ ਮੀਟ ਕਰ ਰਹੇ ਹੈਗੇ, ਤਾਂ ਕਿਉਂ ਨਾ ਆਪਾਂ ਨੂੰ ਵੀ ਇੱਕ ਜਿਹੜੀ ਆ ਟੈਂਪਰੇਰੀ ਐਕਸਟੈਂਸ਼ਨ ਦਿੱਤੀ ਜਾਵੇ। ਪਰ ਮਾਰਕ ਮਿਲਰ ਭਾਈ ਬਹੁਤ ਜ਼ਿਆਦਾ ਖਤਰਨਾਕ ਬੰਦਾ ਬਣ ਚੁੱਕਿਆ ਗਾ। ਰੋਜ਼ ਨਵੀਂ update, ਕਿਤੇ ਕੋਈ update, ਹਰ ਚੀਜ਼ ਪੂਰੀ ਹਾਰਡ ਹੋਈ ਪਈ ਆ। ਇੱਕ ਚੀਜ਼ ਹੋਰ ਦੱਸਦਾ, ਰੀਸੈਂਟਲੀ ਕਿਸੇ ਕੁੜੀ ਨੇ ਆਪਣਾ ਸਟੱਡੀ ਪਰਮਿਟ ਐਕਸਟੈਂਡ ਕੀਤਾ ਸੀਗਾ। ਉਹਨੇ ਜਿਵੇਂ 4 ਮਹੀਨੇ ਦਾ ਡਰੋਪ ਲੈ ਲਿਆ ਸੀਗਾ, ਸੈਪਟੰਬਰ ਦੇ ਵਿੱਚ ਉਹਦੀ ਸਟੱਡੀ ਸਟਾਰਟ ਹੋਣੀ ਸੀ, ਤਾਂ ਯੂਨੀਵਰਸਿਟੀ ਨੂੰ immigration ਨੇ ਕੰਟੈਕਟ ਕੀਤਾ ਕਿ ਇਹ ਬੱਚਾ ਵਾਕਈ ਹੀ ਇਸ ਕਾਲਜ ਦੇ ਵਿੱਚ ਐਨਰੋਲ ਹੋਇਆ ਗਾ। ਕਈ ਵਾਰੀ ਆਪਾਂ ਹੁੰਦਾ ਨਾ ਵੀ ਆਫਰ ਲੈਟਰ ਲੈ ਕੇ ਆਪਾਂ ਆਪਣਾ ਸਟੱਡੀ ਪਰਮਿਟ ਐਕਸਟੈਂਡ ਕਰ ਲਿਆ, ਤਾਂ ਉਹਦੀ ਪੂਰੀ ਵੈਰੀਫਿਕੇਸ਼ਨ ਹੁੰਦੀ ਹੈ ਕਿ ਯੂਨੀਵਰਸਿਟੀ ਵੱਲੋਂ, ਆਪਣੀ immigration ਵੱਲੋਂ, ਯੂਨੀਵਰਸਿਟੀ ਤੋਂ ਜਾਂ ਕਾਲਜ ਤੋਂ ਲਾ ਲਓ। ਸੋ ਜੇਕਰ ਤੁਸੀਂ ਐਕਚੁਅਲ ਦੇ ਵਿੱਚ ਵਾਕਈ ਉੱਥੇ ਫੀਸ ਪੇ ਕੀਤੀ ਹੋਈ ਹੈ, ਤੁਸੀਂ ਇਨਰੋਲ ਹੋਏ ਹੋ, ਫਿਰ ਹੀ ਆਪਣੀ ਸਟੱਡੀ ਪਰਮਿਟ ਐਕਸਟੈਂਡ ਕਰਿਓ। ਅਦਰਵਾਈਜ਼ ਇਕੱਲੇ ਆਫਰ ਲੈਟਰ 'ਤੇ ਨਾ ਕਰਿਓ, ਕਿਉਂਕਿ ਤੁਹਾਡਾ ਸਟੱਡੀ ਪਰਮਿਟ ਜਿਹੜਾ ਹੈਗਾ ਉਹ ਰਿਫਿਊਜ਼ ਹੋ ਸਕਦਾ। ਰੀਸੈਂਟਲੀ ਹੀ ਇਹ ਕੇਸ ਆਇਆ ਗਾ। ਹੋਰ ਜਿਹੜੀਆਂ ਅਪਡੇਟਸ ਆਈਆਂ ਨੇ, ਉਹ ਵੀ ਆਪਾਂ ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਦੇ ਹਾਂ। canada ਦੇ ਵਿੱਚ ਜਿਹੜਾ ਜਨਰਲ ਕੋਟਾ, ਜਿਵੇਂ ਕੋਈ ਸੁਪਰਵਾਈਜ਼ਰ ਆ ਗਏ ਜਾਂ ਕੋਈ ਹੋਰ ਜੌਬਸ ਹੈਗੀਆਂ ਨੇ, ਉਸ ਜੌਬਸ ਦਾ ਜਿਹੜਾ ਕੋਟਾ ਭਾਈ ਉਹ ਭਰ ਚੁੱਕਿਆ ਗਾ। ਹੁਣ ਜਿਹੜੀ ਗੌਰਮੈਂਟ ਹੈਗੀ ਉਹ ਟਾਰਗੇਟ ਕਰ ਰਹੀ ਆ ਸਕਿਲਡ ਟਰੇਡ ਨੂੰ ਜਾਂ ਕਹਿ ਲਓ ਕਿ ਹੈਲਥ ਕੇਅਰ ਨੂੰ ਜਾਂ IT ਨੂੰ, ਕਿਉਂਕਿ ਇਸ ਟਰੇਡ ਦੇ ਵਿੱਚ ਬੰਦੇ ਨਹੀਂ ਹੈਗੇ ਕਿ ਤੁਸੀਂ ਜਾ ਕੇ ਆਨਲਾਈਨ ਚੈੱਕ ਕਰੋ, ਬਹੁਤ ਸਾਰੀਆਂ ਜੌਬਸ ਜਿਹੜੀਆਂ ਖਾਲੀ ਪਈਆਂ ਨੇ। ਹੁਣ ਤੁਸੀਂ ਕਹੋਗੇ ਵੀ ਜੇ ਜੌਬਸ ਖਾਲੀ ਪਈਆਂ ਨੇ ਤਾਂ ਫਿਰ ਉਹ ਫਿਲ ਕਿਉਂ ਨਹੀਂ ਹੁੰਦੀਆਂ? ਫਿਲ ਤਾਂ ਉਹ ਤਾਂ ਹੀ ਹੋਣ ਨਾ ਜੇਕਰ ਆਪਣੇ ਕੋਲ ਐਕਸਪੀਰੀਅੰਸ ਹੈਗਾ ਗਾ, ਪਰ ਆਪਣੇ ਕੋਲੇ ਕਿਸੇ ਕੋਲੇ ਐਕਸਪੀਰੀਅੰਸ ਨਹੀਂ ਹੁੰਦਾ, ਇਸੇ ਕਰਕੇ ਆਪਾਂ ਉਹ ਜੌਬਸ ਨੂੰ ਮੀਟ ਹੀ ਨਹੀਂ ਕਰ ਪਾਉਂਦੇ। ਜਾਂ ਬੱਚੇ ਜੇਕਰ ਇੱਥੇ ਕੋਈ ਲਾਇਸੈਂਸ ਲੈ ਲੈਣ, ਕੋਈ ਵੈਲਡਰ ਦਾ ਲਾਇਸੈਂਸ ਹੋ ਗਿਆ ਜਾਂ ਕੋਈ ਸਕਿੱਲ ਟਰੇਡ ਦੇ ਵਿੱਚ ਕੋਈ ਵੀ ਲਾਇਸੈਂਸ ਹੋ ਗਿਆ, ਹੈ ਨਾ, ਆਪਾਂ ਸਟੱਡੀ ਕਰਕੇ ਜੇ ਲਾਇਸੈਂਸ ਲੈ ਲੈਂਦੇ ਹਾਂ ਤਾਂ ਫਿਰ ਕਿਤੇ ਨਾ ਕਿਤੇ ਪੋਸੀਬਿਲਿਟੀ ਹੋ ਜਾਂਦੀ ਹੈ ਕਿ ਵੀ ਆਪਾਂ ਉਸ ਜੌਬਸ ਨੂੰ ਲੈ ਸਕੀਏ। ਪਰ ਬੱਚੇ ਜਿਹੜੇ ਆ ਕਿ ਅੱਜ ਵੀ ਉਹ ਹਜੇ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਹੈਗੇ ਕਿ ਸਿਰਫ ਇੱਕ ਕਹਿ ਲਓ ਕਿ ਭੇਡ ਚਾਲ ਦੇ ਵਿੱਚ ਦੂਜੇ ਪਿੱਛੇ ਭੱਜ ਲੈਂਦੇ ਨੇ। ਕੋਈ ਅਲਬਰਟਾ ਭੱਜਿਆ ਫਿਰਦਾ, ਕੋਈ ਨੋਵਾ ਸਕੋਸ਼ੀਆ, ਕੋਈ ਕਿਤੇ, ਕੋਈ ਕਿਤੇ। ਹੁਣ ਤੁਸੀਂ ਉੱਥੇ ਵੀ ਗਏ ਹੋ, ਸਾਰੇ ਪ੍ਰੋਗਰਾਮ ਉੱਥੇ ਵੀ ਪਾਊਜ਼ ਹੋ ਗਿਆ। ਇਸ ਤੋਂ ਬਾਅਦ ਕੀ ਤੁਹਾਨੂੰ ਸਕਿੱਲ ਵਾਲੇ ਪਾਸੇ ਆਉਣਾ ਹੀ ਪਊਗਾ, ਤੁਹਾਨੂੰ ਮੈਡੀਕਲ ਫੀਲਡ ਦੇ ਵਿੱਚ ਆਉਣਾ ਹੀ ਪਊਗਾ, ਕਿਉਂਕਿ canada ਨੇ ਉਹਨਾਂ ਨੂੰ ਟਾਰਗੇਟ ਕਰਨਾ ਗਾ ਜਿਨ੍ਹਾਂ ਦੀ ਇਹਨਾਂ ਨੂੰ ਵਾਕਈ ਹੀ ਲੋੜ ਹੈਗੀ ਹੈਗੀ। ਇਸੇ ਕਰਕੇ ਇਹਨਾਂ ਫੀਲਡਾਂ ਦੇ ਵਿੱਚ ਜਿੰਨਾ ਜਲਦੀ ਤੁਸੀਂ ਐਂਟਰ ਹੋ ਸਕਦੇ, ਉਨਾ ਜਲਦੀ ਤੁਸੀਂ ਇੱਥੇ PR ਹੋ ਜਾਓਗੇ। ਜੇ ਜਨਰਲ ਕੈਟਾਗਰੀ ਦੇ ਵਿੱਚ ਤੁਰੇ ਫਿਰੇ ਤਾਂ ਨਹੀਂ ਤੁਸੀਂ ਛੇਤੀ ਛੇਤੀ PR ਹੋਣਾ। ਸੋ ਇਹ ਸੀਗੀਆਂ ਕੁਝ ਅਪਡੇਟਸ ਜਿਹੜੀਆਂ ਆਪਾਂ ਤੁਹਾਨੂੰ ਦਿੱਤੀਆਂ ਨੇ ਹੁਣ ਤੱਕ ਦੀਆਂ। ਤੇ ਬਾਕੀ ਬਹੁਤ ਸਾਰੇ ਬੱਚੇ ਇਹ ਸੋਚਦੇ ਨੇਗੇ ਕਿ ਪਲੱਸ 2 ਵਾਲਿਆਂ ਦੇ ਲਈ ਬੰਦ ਹੋ ਗਿਆ ਜਾਂ ਪਲੱਸ 2 ਵਾਲਿਆਂ ਲਈ ਇਹ ਹੋ ਗਿਆ, ਉਹ ਹੋ ਗਿਆ। ਕਿਸੇ ਦੇ ਲਈ canada ਬੰਦ ਨਹੀਂ ਹੋਇਆ, ਸਾਰੇ ਬੱਚੇ ਆ ਸਕਦੇ ਆ, ਪਲੱਸ 2 ਕੀਤੀ ਆ ਚਾਹੇ ਤੁਹਾਡੀ ਗ੍ਰੈਜੂਏਸ਼ਨ ਕੀਤੀ ਆ। ਪਰ ਮੇਨ ਬਸ ਕਾਰਨ ਇਹੀ ਆ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਇੱਥੇ ਆ ਕੇ PR ਕਿਵੇਂ ਹੋਣਾ, ਤੁਹਾਨੂੰ ਰਾਹ ਪਤਾ ਹੋਣੇ ਚਾਹੀਦੇ ਆ ਕਿਹੜੇ ਰਾਹ ਦੇ ਵਿੱਚ ਜਾ ਕੇ ਅਸੀਂ PR ਹੋ ਸਕਦੇ ਆਂਗੇ। ਇੱਕ ਝੁੰਡ ਤੋਂ ਨੂੰ ਛੱਡ ਕੇ ਤੁਹਾਨੂੰ ਇੱਕ ਸੈਪਰੇਟ ਚੱਲਣਾ ਪਊਗਾ, ਇੱਕ ਹਾਰਡ ਸਟੱਡੀ ਕਰਨੀ ਹੀ ਪੈਣੀ ਆ ਜੇਕਰ ਤੁਸੀਂ ਅੱਗੇ ਜਾ ਕੇ PR ਹੋਣਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਬਹੁਤ ਸਾਰੇ ਲੋਕ ਤੁਹਾਨੂੰ ਇੱਥੇ ਨੈਗੇਟਿਵ ਕਰਨ ਵਾਲੇ ਵੀ ਮਿਲਣਗੇ, ਆਏਂ ਹੋ ਗਿਆ, ਜੇ ਹੋ ਗਿਆ, ਪਰ ਤੁਸੀਂ ਉਹਨਾਂ ਦੀ ਪਰਵਾਹ ਨਹੀਂ ਕਰਨੀ। ਸੋ ਆਪਣੇ ਜਿਹੜੇ ਰਾਹ ਉਹ ਲੱਭੋ। ਸੋ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।